ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ!
ਇਹ ਹੁਣੇ ਪੰਡਤ ਜੀ ਨੇ ਹੁਣੇ ਦੱਸਿਆ ਮੈਨੂੰ, ਡਾਕਟਰ ਓਮਕਾਰ ਚੰਦ ਜੀ ਨੇ, ਕਿ ਅੱਜ ਤੋਂ 15-20 ਸਾਲ ਪਹਿਲਾਂ ਨਾ ਤਾਂ ਕੋਈ ਸਭਾ ਸੀ, ਨਾ ਕੋਈ ਬ੍ਰਾਹਮਣ ਓਨੇ ਹੀ ਸੀ, ਲੇਕਿਨ ਕੋਈ ਗਿਣਤੀ 'ਚ ਨਹੀਂ ਸੀ। ਕੋਈ ਵੀ ਸਿਆਸੀ ਪਾਰਟੀ, ਕੋਈ ਵੀ ਲੀਡਰ ਉਹ ਸਮਝਦਾ ਸੀ ਕਿ ਬ੍ਰਾਹਮਣਾਂ ਦਾ ਕੀ ਹੈ, ਕਿਉਂਕਿ ਕੋਈ ਉਧਰ ਨੂੰ ਭੱਜਾ ਹੈ, ਕੋਈ ਉਧਰ ਨੂੰ ਭੱਜਾ ਹੈ, ਇਹਨਾਂ ਦੀ ਕੋਈ ਵੈਲਿਊ ਨਹੀਂ। ਔਰ ਗੱਲ ਵੀ ਸਹੀ ਸੀ, ਅਸੀਂ ਗਿਣਤੀ 'ਚ ਬਹੁਤ ਸਾਂ, ਲੇਕਿਨ ਇਕੱਠੇ ਨਹੀਂ ਸਾਂ। ਅੱਜ ਵੀ ਬਹੁਤ ਕਮੀਆਂ ਨੇ, ਲੇਕਿਨ ਆਉਣ ਵਾਲੇ ਵਕਤ 'ਚ ਉਹ ਠੀਕ ਹੋਣਗੀਆਂ। ਸਾਡਾ ਨੌਜਵਾਨ ਲੀਡਰ ਪੰਕਜ ਸ਼ਾਰਦਾ ਸਾਨੂੰ ਵੀ ਦੱਸੇਗਾ ਹੋਰ ਵਧੀਆ ਤਰੀਕੇ ਨਾਲ ਅਸੀਂ ਕਿੱਦਾਂ ਇਕੱਠੇ ਹੋਈਏ।
ਪੰਕਜ ਸ਼ਾਰਦਾ ਜੀ ਚੇਅਰਮੈਨ ਬਣ ਕੇ ਪਹਿਲੀ ਵਾਰ ਆਏ ਨੇ, ਬੜਾ ਅੱਛਾ ਲੱਗਿਆ। ਪੰਕਜ ਜੀ, ਸਭ ਦੀਆਂ ਗੱਲਾਂ ਇੱਕ ਜੈਸੀ ਨੇ ਕਿ ਸਾਡਾ ਸਮਾਜ, ਖਾਸ ਕਰਕੇ ਬ੍ਰਾਹਮਣ ਸਮਾਜ ਕਿੱਧਰ ਨੂੰ ਜਾ ਰਿਹਾ, ਇਹ ਸੋਚਣ ਦਾ ਵਿਸ਼ਾ ਬਣਿਆ ਹੋਇਆ। ਇੱਕ ਮੇਰੇ ਦੋਸਤ ਸੀਗੇ, ਉਹ ਜਿਹੜੇ ਇੱਧਰ ਰਹਿਣ ਵਾਲੇ ਸਾਰੇ ਜਾਣਦੇ ਹੋਣੇ, ਸ਼ਰਮਾ ਜੀ ਵੀ ਜਾਣਦੇ ਨੇ, ਸਬਜ਼ੀ ਮੰਡੀ ਦੇ ਕੋਲੇ ਘਰ ਸੀ ਉਹਨਾਂ ਦਾ, ਧਰਮਸ਼ਾਲਾ। ਸ਼ਾਮ ਨੂੰ ਮੈਂ ਉਹਨਾਂ ਦੇ ਘਰ ਗਿਆ। ਡਾਕਟਰ ਸਾਹਿਬ, ਬੜੀ ਸੁਣਨ ਵਾਲੀ ਗੱਲ ਹੈ। ਜਦੋਂ ਮੈਂ ਐਂਟਰੀ ਕੀਤਾ ਅੰਦਰ, ਤੇ ਮੇਰਾ ਦੋਸਤ ਹਨੂੰਮਾਨ ਚਾਲੀਸਾ ਪੜ੍ਹ ਰਿਹਾ। ਮੈਂ ਨਾਮ ਨਹੀਂ ਲੈਣਾ ਕਿਉਂਕਿ ਸਾਰੇ ਜਾਣਦੇ ਹੋ, ਨਾਮ ਲੈ ਕੇ ਗਲਤ ਹੋ ਜਾਊ। ਜੇ ਮੈਂ ਥੋੜ੍ਹਾ ਜਿਹਾ ਅੰਦਰ ਵੜਿਆ, ਮੈਨੂੰ ਕਹਿੰਦੇ ਬੈਠੋ, ਤੇ ਉਹਦੀ ਮਿਸਿਜ ਨਮਾਜ਼ ਪੜ੍ਹ ਰਹੀ। ਹੁਣ ਬੱਚੇ ਸਾਹਮਣੇ ਬੈਠੇ ਨੇ, ਦੇਖ ਰਹੇ ਨੇ ਕਿ ਬਾਪ ਹਨੂੰਮਾਨ ਚਾਲੀਸਾ ਪੜ੍ਹ ਰਿਹਾ, ਮਾਂ ਸਾਡੀ ਨਮਾਜ਼ ਪੜ੍ਹ ਰਹੀ ਹੈ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, ਵੀਰੇ, ਆਹ ਕੀ ਕਰ ਲਿਆ ਯਾਰ, ਯਾਰ ਤੂੰ ਉਧਰ ਚੱਲ ਜਾ ਜਾਂ ਉਹਨੂੰ ਇੱਧਰ ਦੇ। ਉਹਦੇ ਬੱਚੇ ਕੀ ਸੋਚਦੇ ਹੋਣਗੇ, ਹਿੰਦੂ ਬਣਨਗੇ ਕਿ ਮੁਸਲਮਾਨ ਬਣਨਗੇ? ਸਾਡੀ ਵੱਡੀ ਗਿਰਾਵਟ ਹੈ। ਅਸੀਂ ਕਦੀ ਇਸ ਮੈਟਰ ਤੇ ਇਕੱਠੇ ਹੋਏ ਹੀ ਨਹੀਂ, ਕਦੀ ਗੱਲ ਹੀ ਨਹੀਂ ਕੀਤੀ, ਕਦੀ ਪੁੱਛਿਆ ਹੀ ਨਹੀਂ, ਯਾਰ ਤੇਰਾ ਮੁੰਡਾ ਕੀ ਕਰ ਰਿਹਾ, ਮੇਰੀ ਬੇਟੀ ਕੀ ਕਰ ਰਹੀ ਹੈ, ਅਸੀਂ ਕਿੱਥੇ ਇਕੱਠੇ ਹੋਈਏ ਯਾਰ। ਸਾਨੂੰ ਅਸੀਂ ਅਦਰ ਕਾਸਟਾਂ 'ਚ ਜਾ ਕੇ ਆਪਣੇ ਬੱਚਿਆਂ ਦੇ ਰਿਸ਼ਤੇ ਕਰ ਰਹੇ ਹਾਂ, ਵੱਡੀ ਪ੍ਰੋਬਲਮ ਹੈ। ਸਾਡੀਆਂ ਨਸਲਾਂ ਖਰਾਬ ਹੋ ਰਹੀਆਂ ਨੇ। ਸਾਨੂੰ ਪਤਾ ਨਹੀਂ ਲੱਗਣਾ ਥੋੜ੍ਹੇ, ਜਦੋਂ ਸਾਡੇ ਬੱਚਿਆਂ ਦਾ ਟਾਈਮ ਆਉਣਾ ਨਾ, ਪਤਾ ਹੀ ਨਹੀਂ ਲੱਗਣਾ ਯਾਰ ਕੌਣ ਸੀ ਅਸੀਂ, ਪਰਸ਼ੂਰਾਮ ਜੀ ਕੌਣ ਸੀ, ਕਿਉਂਕਿ ਹੁਣ ਤੇ ਪੰਕਜ ਜੀ ਨੇ ਮਾੜਾ ਜਿਹਾ ਦਿੱਤਾ, ਪਰਸ਼ੂਰਾਮ ਜੀ ਹੈਗੇ ਨੇ, ਲੇਕਿਨ ਉਦੋਂ ਫਿਰ ਅਲੋਪ ਹੋਣ ਦਾ ਟਾਈਮ ਆਇਆ। ਕਿਉਂਕਿ ਹੋਣਾ ਕੀ ਹੈ, ਅਸੀਂ ਕਿਤੇ ਨਾ ਕਿਤੇ ਜੇ ਕਿਸੇ ਨੂੰ ਫੋਨ ਕਰਦੇ ਨਾ, ਅੱਜ ਮੈਂ 100 ਘਰਾਂ 'ਚ ਫੋਨ ਕੀਤੇ ਹੋਣ, 100 ਦੋਸਤਾਂ ਨੂੰ, ਜਿਹੜੇ ਬ੍ਰਾਹਮਣ ਸਮਾਜ ਦੇ, ਤੇ ਆਪਾਂ ਗੱਲ ਕਰਦੇ ਸੀ, ਸਰਬਜੀਤ ਜੀ ਨਾਲ ਗੱਲ ਕਰਦੇ ਸੀ, ਨਿਖਿਲ ਨਾਲ, ਮੈਂ ਕਿਹਾ ਜੇ 100 ਨੂੰ ਫੋਨ ਕੀਤੇ ਆ, ਤੇ ਇੱਕ ਦੋ ਬੰਦੇ ਆਉਣਗੇ।
ਲੇਕਿਨ ਜੇ 100 ਨੂੰ ਫੋਨ ਕਰਦੇ ਤੇ 200 ਬੰਦਾ ਆਉਣਾ ਚਾਹੀਦਾ ਯਾਰ, ਇੱਕ ਤੇ ਇੱਕ ਲੈ ਕੇ ਆਏ, ਪਰਿਵਾਰ ਦੇ ਦੋ ਬੰਦੇ ਕਿੱਥੇ ਨੇ? ਇੱਕ ਸਾਡੇ ਲੁਧਿਆਣੇ 'ਚ ਹੋਰ ਚੇਅਰਮੈਨ ਲੱਗੇ ਨੇ, ਉਹ ਆਪਣੀ ਉਹਦੇ ਲੱਗੇ ਨੇ, ਜਿਵੇਂ ਪੰਕਜ ਜੀ ਬ੍ਰਾਹਮਣ ਸਭਾ ਦੇ ਲੱਗੇ ਨੇ, ਉਹ ਦਲਿਤ ਬੋਰਡ ਦੇ ਲੱਗੇ ਨੇ। ਭਾਈ ਉਹਨਾਂ ਨੇ ਚਾਹੇ ਸਾਡੇ ਨਾਲੋਂ ਘੱਟ ਗਿਣਤੀ ਹੋਣੀ, ਪਰ ਉਹਨਾਂ ਨੂੰ ਹੱਥਾਂ ਤੇ ਚੱਕ ਲਿਆ ਲੋਕਾਂ ਨੇ। ਸਾਡੇ ਬ੍ਰਾਹਮਣ ਨਿਕਲਦੇ ਨਹੀਂ ਬਾਹਰ ਯਾਰ। ਸਾਡੇ ਲਈ ਤਾਂ ਬੜੀ ਸ਼ਾਨ ਦੀ ਗੱਲ ਹੈ ਕਿ ਪੰਕਜ ਸ਼ਾਰਦਾ ਜੀ ਵਰਗੇ ਸਾਡੇ ਸਿਪਾਹ ਸਲਾਰ ਬਣ ਕੇ ਸਾਡੇ ਮੋਢੀ ਬਣ ਗਏ, ਜਿਹੜੇ ਸਾਡੀ ਲੜਾਈ ਲੜਿਆ ਕਰਨਗੇ। ਪਰ ਅਸੀਂ ਕਿਤੇ ਨਾ ਕਿਤੇ ਪਿੱਛੇ ਆ। ਮੈਂ ਸਾਰੇ ਬ੍ਰਾਹਮਣਾਂ ਨੂੰ ਕਹਿੰਦਾ, ਚਾਹੇ ਥੋੜੇ ਬੰਦੇ ਇਕੱਠੇ ਹੋ ਗਏ, ਆਪਾਂ ਆਹ ਡੇਲੀ ਅਖਬਾਰ 'ਚ ਖਬਰ ਲੱਗਿਆ ਕਰੇ, ਪੰਕਜ ਸ਼ਾਰਦਾ ਜੀ ਦਾ ਉੱਥੇ ਸਨਮਾਨ ਹੋਇਆ, ਉੱਥੇ ਉਹਨਾਂ ਨੂੰ ਬੁਲਾਇਆ ਗਿਆ, ਉੱਥੇ ਹੋ ਗਏ, ਕਿ ਸਾਡੀ ਇਹ ਗੱਲ ਸੁਣ ਸਕਣ ਔਰ ਸਾਡੀ ਗੱਲ ਦਾ ਕੋਈ ਨਾ ਕੋਈ ਹੱਲ ਨਿਕਲੇ। ਜਿਹਦੇ ਵੀ ਰੌਲਾ ਰੌਲਾ ਪਾ ਕੇ ਬਹਿ ਜਾਂਗੇ, ਉਹਦਾ ਹੱਲ ਕੋਈ ਨਹੀਂ ਹੋਣਾ। ਤੁਹਾਨੂੰ ਬੜੀ ਖੁਸ਼ੀ ਹੈ ਕਿ ਸ਼ਰਮਾ ਜੀ ਸਾਨੂੰ ਸੇਧ ਦਿੰਦੇ ਨੇ, ਹਮੇਸ਼ਾ ਸਾਨੂੰ ਦੱਸਦੇ ਰਹਿੰਦੇ ਨੇ, ਅੱਜ ਇਦਾਂ ਨਹੀਂ ਇਦਾਂ ਕਰਨਾ। ਰਾਜੂ ਜੀ ਬੈਠੇ ਨੇ, ਮੇਰੇ ਤਾਂ ਪਰਿਵਾਰ ਬੈਠਾ ਸਾਰਾ, ਮੇਰੇ ਏਰੀਏ ਦੇ ਨੇ, ਅੰਕਲ ਜੀ ਬੈਠੇ ਨੇ।
ਪੰਡਤ ਗਲਤ ਕੰਮ ਕਰਦਾ ਹੈ, ਪੰਡਤ ਤੇ ਆਹ ਇਲਜ਼ਾਮ ਹੈ, ਆਹ ਇਲਜ਼ਾਮ ਹੈ। ਸਾਡੀ ਕਮੇਟੀ ਜਾਊਗੀ, ਵੈਰੀਫਾਈ ਕਰੂਗੀ, ਜੇ ਪੰਡਤ ਗਲਤ ਹੋਊਗਾ ਉਹਨੂੰ ਪੰਜਾਬ ਚੋਂ ਕੱਢ ਦਾਂਗੇ, ਜੇ ਪੰਡਤ ਗਲਤ ਨਹੀਂ ਹੋਊਗਾ ਮੰਦਰ ਕਮੇਟੀ ਬਦਲ ਦਾਂਗੇ, ਪੰਡਤ ਨਹੀਂ ਕੱਢਣ ਦੇ। ਸਾਨੂੰ ਮਾਰਿਆ ਹੀ ਇੱਥੇ ਲਿਆ ਕੇ ਆ। ਪੰਡਤ ਦੱਸਦਾ ਹੀ ਨਹੀਂ ਤੁਸੀਂ ਪੂਜਾ ਗਲਤ ਕਰ ਰਹੇ ਹੋ, ਸਹੀ ਕਰ ਰਹੇ ਹੋ। ਉਹਨੂੰ ਡਰ ਹੀ ਇੰਨਾ ਲੱਗੀ ਜਾਂਦਾ ਵੀ ਉਹ ਤੁਸੀਂ ਦੇਖੋ ਬਿੱਲ ਪੱਤਰ ਵੀ ਲੁਕੋ ਕੇ ਰੱਖੇ ਹੁੰਦੇ ਨੇ ਕਿ ਪ੍ਰਧਾਨ ਜੀ ਆਉਣ ਵਾਲੇ, ਉਹਨਾਂ ਦਾ ਮੁੰਡਾ ਆਉਣ ਵਾਲਾ, ਉਹਦਾ ਕੋਈ ਆਉਣ ਵਾਲਾ ਵਾ। ਔਰ ਜਿੰਨੀ ਦੇਰ ਤੱਕ ਤੁਹਾਡਾ ਟੀਚਰ ਸੁਰੱਖਿਅਤ ਨਹੀਂ ਹੋਊਗਾ, ਤੁਹਾਨੂੰ ਸਿੱਖਿਆ ਕਿੱਦਾਂ ਉੱਚ ਕੁਆਲਿਟੀ ਦੀ ਮਿਲ ਜੂਗੀ? ਮੈਨੂੰ ਇੱਕ ਗੱਲ ਦੱਸੋ। ਆ ਰੋਜ਼ ਡਿਸਪਿਊਟ ਸੈੱਲ, ਵੂਮਨ ਸੈੱਲ ਚੱਲ ਜਾਓ, ਕੀ ਹੁੰਦਾ ਪਿਆ, ਉਹਦੀ ਵਜ੍ਹਾ ਦੱਸ ਦਿੰਦਾ। ਸ਼ਾਦੀ ਹੋਈ, ਲਾਵਾਂ ਫੇਰੇ ਆ, ਪੰਡਿਤ ਜੀ ਨੀਚੇ ਬੈਠੇ ਆ, ਨੀਚੇ ਹੀ ਹਵਨ ਕੁੰਡ ਲੱਗਿਆ, ਸਾਰੇ ਦੇਵੀ ਦੇਵਤਾ ਨੀਚੇ ਬੁਲਾ ਲਏ, ਕੁੜੀ ਮੁੰਡਾ ਬੈਠੇ ਹੁੰਦੇ ਆ ਕੁਰਸੀ ਦੇ ਉੱਪਰ, ਸੋਫੇ ਦੇ ਉੱਪਰ, ਤੇ ਘਰੇ ਵੀਆਈਪੀ ਨੂੰ ਬੁਲਾ ਕੇ ਮੈਨੂੰ ਯਸ਼ਪਾਲ ਜੀ ਕਹਿੰਦੇ ਮੈਂ ਤਾਂ ਕੁਰਸੀ ਤੇ ਬਹਿਣਾ ਹੈ, ਤੇ ਪੰਕਜ ਜੀ ਤੁਸੀਂ ਥੱਲੇ ਬੈਠੋ, ਮੈਂ ਜਾਣ ਲੱਗਿਆ ਆਸ਼ੀਰਵਾਦ ਤਾਂ ਨਹੀਂ ਦੇ ਕੇ ਜਾਣਾ। ਇਹੀ ਗੱਲ ਹੈ ਕਿ ਮਹੀਨਾ ਲੰਘਦਾ, ਕੁੜੀ ਵੂਮਨ ਸੈੱਲ ਚੱਲੀ ਹੁੰਦੀ ਹੈ, ਮੁੰਡਾ ਜ਼ਮਾਨਤ ਕਰਾਉਣ ਗਿਆ ਹੁੰਦਾ ਹੈ। ਜਿੰਨੀ ਦੇਰ ਤੱਕ ਸਾਡੇ ਪੰਡਤ ਡਾਂਗ ਨਹੀਂ ਚੱਕਦੇ, ਉਹ ਡਾਂਗ ਤਾਂ ਚੱਕਣਗੇ ਜੇ ਉਹਨਾਂ ਨੂੰ ਪਤਾ ਹੋਊਗਾ ਸਾਡੇ ਪਿੱਛੇ ਸਮਾਜ ਖੜਾ। ਜਿੰਨੀ ਦੇਰ ਉਹ ਆਪ ਅਨਸਿਕਿਉਰ, ਆਪਾਂ ਉਹਨਾਂ ਨੂੰ ਉਹ ਕਿੱਦਾਂ ਰੋਕ ਸਕਦੇ ਆ ਕਿਸੇ ਨੂੰ ਗਲਤ ਕਰਨ ਨੂੰ? ਕੋਈ ਦੱਸਦਾ ਹੀ ਨਹੀਂ ਵੀ ਕਾਂਸੇ ਦੇ ਬਰਤਨ ਦੇ ਵਿੱਚ ਤੁਸੀਂ ਦੁੱਧ ਨਹੀਂ ਚੜਾ ਸਕਦੇ। ਜੇ ਉਹ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ, ਬੱਚਿਆਂ ਨੂੰ ਮੂਵੀ ਦੀ ਟਿਕਟ ਬੁੱਕ ਕਰਨੀ ਆਉਂਦੀ ਹੈ, ਬੱਚਿਆਂ ਨੂੰ ਮੰਤਰ ਨਹੀਂ ਆਉਂਦੇ ਤੇ ਸਾਡਿਆਂ ਨੂੰ। ਇਹੀ ਉਹ ਚਾਹੁੰਦੇ ਸੀ ਔਰ ਇਹੀ ਅਸੀਂ ਕਰੀ ਜਾਂਦੇ ਪਏ ਹਾਂ। ਸੋ ਮੇਰੀ ਬੇਨਤੀ ਹੈ ਕਿ ਆਪਾਂ ਇਹ ਜਿਹੜੀ ਮੈਂ ਗੱਲ ਤੁਹਾਨੂੰ ਕਹਿ ਕੇ ਜਾ ਰਿਹਾ ਨਾ, ਆਪਣੇ ਘਰਾਂ ਤੱਕ ਇਸ ਗੱਲ ਨੂੰ ਪਹੁੰਚਾਓ। ਤੁਹਾਨੂੰ ਮਹੀਨੇ ਬਾਅਦ, 2 ਮਹੀਨੇ ਬਾਅਦ, 4 ਮਹੀਨੇ ਬਾਅਦ ਕਿਤੇ ਪਤਾ ਲੱਗਦਾ ਹੈ ਕਿ ਬ੍ਰਾਹਮਣ ਕਲਿਆਣ ਬੋਰਡ ਕੋਈ ਪ੍ਰੋਗਰਾਮ ਕਰ ਰਿਹਾ ਹੈ, ਕਿਉਂਕਿ ਜਿੰਨੀ ਦੇਰ ਤੱਕ ਤਾਕਤ ਨਹੀਂ ਦਿਖਾਓਗੇ, ਕੋਈ ਐਮਐਲਏ, ਕੋਈ ਮੰਤਰੀ, ਕੋਈ ਮੁੱਖ ਮੰਤਰੀ ਤੁਹਾਨੂੰ ਕੁਝ ਨਹੀਂ ਸਮਝੂਗਾ। ਟੋਟਿਆਂ 'ਚ ਵੰਡੇ ਫਿਰੋ, ਲੱਕੜੀ ਇੱਕ ਇੱਕ ਕਰਕੇ ਟੁੱਟ ਜਾਣੀ, ਜਿਸ ਦਿਨ ਤੁਸੀਂ ਮੁੱਠਾ ਵਲ ਗਏ, ਤੁਹਾਨੂੰ ਕਿਸੇ ਨੇ ਤੋੜਨ ਦੀ ਕੋਸ਼ਿਸ਼ ਵੀ ਨਹੀਂ ਕਰਨੀ ਹੈ। ਔਰ ਇਹ ਸਮੇਂ ਦੀ ਜ਼ਰੂਰਤ ਹੈ। ਜੇ ਮੈਨੂੰ ਪ੍ਰਮਾਤਮਾ ਨੇ ਮਾਧਿਅਮ ਮੈਨੂੰ ਬਣਾਇਆ, ਰਕੇਸ਼ ਜੀ, ਯਸ਼ਪਾਲ ਜੀ ਵਰਗੇ ਤੁਸੀਂ ਸਾਰੇ ਐਡੇ ਸੀਨੀਅਰ ਬੈਠੇ ਹੋ, ਕੁਛ ਨਾ ਕਰੋ, ਪਿੱਛੇ ਹਟ ਜਾਓ। ਮੈਂ ਕਿਹਾ ਏਦਾਂ ਦਾ ਕਿੱਲਾ ਗੱਡ ਕੇ ਜਾਊਂਗਾ ਕਿ ਮੇਰੇ ਜਾਣ ਤੋਂ ਬਾਅਦ ਵੀ ਯਾਦ ਰੱਖੋਗੇ ਕਿ ਭਗਵਾਨ ਪਰਸ਼ੂਰਾਮ ਨੇ ਕੋਈ ਆਪਣਾ ਬੱਚਾ ਭੇਜਿਆ।
ਅਸਾਂ ਕਿ ਮੈਂ ਇੱਕ ਬਹੁਤ ਹੀ ਵੈਲਫੇਅਰ ਸੁਸਾਇਟੀ ਵੱਲੋਂ ਪ੍ਰੈਜ਼ੀਡੈਂਟ ਐਂਡ ਫਾਊਂਡਰ ਹਾਂ ਤੇ ਜੋ ਕਾਫੀ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਲੜਕੀਆਂ ਦੀ ਮੈਰਿਜ, ਰਾਸ਼ਨ ਸਮਾਰੋਹ, ਬਲੱਡ ਡੋਨੇਸ਼ਨ ਕੈਂਪ, ਮੈਡੀਕਲ ਕੈਂਪ, ਬੱਚਿਆਂ ਦੀ ਪੜ੍ਹਾਈ ਦੇ ਲਈ ਜਾਂ ਨਸ਼ੇ ਦੇ ਅਵੇਅਰਨੈਸ ਕੈਂਪ, ਇਹ ਹਰ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ। ਉਸ ਟਾਈਮ ਪਹਿਲਾਂ ਦੀ ਗੱਲ ਹੈ, ਅੱਜ ਤੋਂ ਪਿਛਲੇ ਮੰਥ ਦੀ ਗੱਲ ਹੈ, ਇੱਕ ਮੈਂ ਇੱਕ ਮੈਸੇਜ ਪਾਇਆ ਸੀ। ਮੈਂ ਧੰਨਵਾਦ ਕਰਾਂਗੀ ਬ੍ਰਾਹਮਣ ਟੀਮ, ਸਾਰੇ ਸਮਾਜ ਦਾ ਇਕੱਠਾ ਹੋਇਆ, ਪਰ ਅਸੀਂ ਕਿਸੇ ਨਾ ਕਿਤੇ ਆਪਣੇ ਵਿਚਾਰਾਂ ਤੋਂ ਵੰਚਿਤ ਹਾਂ ਜਾਂ ਅਸੀਂ ਘਰੋਂ ਨਿਕਲਣਾ ਨਹੀਂ ਚਾਹੁੰਦੇ ਹਾਂ। ਇੱਕ ਮੈਸੇਜ ਪਾਇਆ ਸੀ, ਇੱਕ ਮੰਦਿਰ ਦੇ ਵਿੱਚ ਅਸੀਂ ਮੱਥਾ ਟੇਕਣ ਗਏ ਸੀ ਤੇ ਮੇਰੇ ਨਾਲ ਯਸ਼ਪਾਲ ਸ਼ਰਮਾ ਜੀ, ਇਹਨਾਂ ਬਹੁਤ ਜ਼ਿਆਦਾ ਯੋਗਦਾਨ ਕੀਤਾ ਉੱਥੇ।